ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਦੇ ਉੱਪਰ ਟੈਰਿਫ ਲਗਾਉਣ ਦੀਆਂ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਕਾਰਨ ਹੀ ਹੁਣ ਕੈਨੇਡਾ ਸਰਕਾਰ ਦੇ ਵੱਲੋਂ ਵੀ ਆਪਣੀ ਤਿਆਰੀ ਕਰ ਲਈ ਗਈ ਹੈ। ਬਰੈਂਪਟਨ ਦੀ ਗੱਲ ਕੀਤੀ ਜਾਵੇ ਤਾਂ ਬਰੈਂਪਟਨ ਸਿਟੀ ਕੌਂਸਲ ਇੱਕ ਪਹਿਲਾ ਸ਼ਹਿਰ ਹੈ ਬਰੈਂਪਟਨ, ਜਿਸ ਨੇ ਟੈਰਿਫ ਦੇ ਨਾਲ ਨਜਿੱਠਣ ਲਈ ਆਪਣੀ ਰਣਨੀਤੀ ਤਿਆਰ ਕੀਤੀ ਹੈ ਤੇ ਲੋਕਾਂ ਦੇ ਨਾਲ ਸਾਂਝੀ ਕੀਤੀ ਹੈ। ਸੋਮਵਾਰ ਸਵੇਰੇ ਬਰੈਂਪਟਨ ਸਿਟੀ ਹਾਲ ਦੇ ਵਿੱਚ ਮੇਅਰ ਪੈਟਰਿਕ ਬਰਾਊਨ ਅਤੇ ਹੋਰ ਸਿਟੀ ਕੌਂਸਲ ਦੇ ਮੈਂਬਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਜੇਕਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਟੈਰਿਫ ਲਾਗੂ ਕਰ ਦਿੰਦੇ ਹਨ ਤਾਂ ਉਹ ਉਸ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਨਜਿੱਠਣਗੇ। ਉਹਨਾਂ ਦੇ ਵੱਲੋਂ ਆਪਣੀ ਯੋਜਨਾ ਜੋ ਹੈ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਜਾਣਦੇ ਹਾਂ ਪੂਰੀ ਰਿਪੋਰਟ। ਬਰੈਂਪਟਨ ਸਿਟੀ ਹਾਲ ਵਿੱਚ ਸੋਮਵਾਰ ਸਵੇਰੇ ਮੇਅਰ ਪੈਟਰਿਕ ਬਰਾਊਨ ਅਤੇ ਹੋਰ ਸਿਟੀ ਕੌਂਸਲ ਦੇ ਮੈਂਬਰਾਂ ਵੱਲੋਂ ਪ੍ਰੈਸ ਕਾਨਫਰੰਸ ਦਾ ਸੱਦਾ ਦਿੱਤਾ ਗਿਆ, ਜਿੱਥੇ ਉਹਨਾਂ ਦੱਸਿਆ ਕਿ ਬਰੈਂਪਟਨ ਅਮਰੀਕੀ ਕੰਪਨੀਆਂ ਨਾਲ ਕਾਰੋਬਾਰ ਕਰਨਾ ਬੰਦ ਕਰਨ ਜਾ ਰਿਹਾ ਹੈ। ਅਮਰੀਕੀ ਬਾਜ਼ਾਰ ਵਿੱਚ ਦਾਖਲ ਹੋਣ ਵਾਲੇ ਸਾਰੇ ਕੈਨੇਡੀਅਨ ਸਮਾਨ ਤੇ ਲਗਾਏ ਜਾਣ ਵਾਲੇ ਭਾਰੀ ਟੈਰਿਫਾਂ ਦੇ ਜਵਾਬ ਵਿੱਚ ਬਰੈਂਪਟਨ ਸਿਟੀ ਕੌਂਸਲ ਦਾ ਕਹਿਣਾ ਹੈ ਕਿ ਅਮਰੀਕੀ ਕੰਪਨੀਆਂ ਹੁਣ ਖਰੀਦ ਤੇ ਬੋਲੀ ਲਗਾਉਣ ਦੇ ਯੋਗ ਨਹੀਂ ਹੋਣਗੀਆਂ। ਇਸ ਦਾ ਮਤਲਬ ਹੈ ਕਿ ਸਾਮਾਨ ਅਤੇ ਸੇਵਾਵਾਂ ਜਿਵੇਂ ਕਿ ਸਾਜ਼ੋ ਸਾਮਾਨ, ਸਲਾਹ ਮਸ਼ਵਰਾ, ਨਿਰਮਾਣ ਅਤੇ ਕਿਸੇ ਵੀ ਹੋਰ ਵਪਾਰਕ ਸੰਬੰਧ ਦੀ ਸਪਲਾਈ ਲਈ ਬੋਲੀ ਪ੍ਰਕਿਰਿਆ ਸਿਰਫ ਕੈਨੇਡੀਅਨ ਕਾਰਜਾਂ ਲਈ ਉਪਲਬਧ ਕਰਵਾਈ ਜਾਵੇਗੀ। ਮੇਅਰ ਪੈਟਰਿਕ ਬਰਾਊਨ ਨੇ ਸਵੇਰ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਉਸ ਸਮੇਂ ਜਦੋਂ ਸਾਡੀ ਆਰਥਿਕਤਾ ਖਤਰੇ ਦੇ ਵਿੱਚ ਹੈ, ਜਦੋਂ ਨੌਕਰੀਆਂ ਦਾਅ ਤੇ ਲੱਗੀਆਂ ਹਨ, ਸਾਨੂੰ ਕੈਨੇਡਾ ਦੀ ਚੋਣ ਕਰਨ ਦੀ ਲੋੜ ਹੈ। ਉਹਨਾਂ ਕਿਹਾ ਕਿ ਇਸ ਸਮੇਂ ਕੋਈ ਫਰਕ ਨਹੀਂ ਪੈਂਦਾ ਕਿ ਸਰਕਾਰ ਕਿਸ ਪੱਧਰ ਦੀ ਹੈ, ਕਿਹੜੀ ਪਾਰਟੀ ਨਾਲ ਸੰਬੰਧਿਤ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਕੰਮ ਕਰਨ ਦੀ ਲੋੜ ਹੈ ਕਿਉਂਕਿ ਸਾਡੇ ਦੇਸ਼ ਦੀ ਆਰਥਿਕਤਾ ਦਾਅ ਤੇ ਹੈ। ਕੈਨੇਡਾ ਵਿੱਚ ਸਮਾਨ ਤਿਆਰ ਕਰਨ ਵਾਲੀਆਂ ਅਮਰੀਕੀ ਕੰਪਨੀਆਂ ਪ੍ਰਭਾਵਿਤ ਨਹੀਂ ਹੋਣਗੀਆਂ। ਨਾਲ ਹੀ ਉਹਨੇ ਇਹ ਵੀ ਕਿਹਾ ਕਿ ਸਾਡੀ ਪਹਿਲੀ ਪਸੰਦ ਸਾਡੇ ਸੰਬੰਧਾਂ ਨੂੰ ਜਾਰੀ ਰੱਖਣਾ ਹੈ, ਪਰ ਜੇਕਰ ਰਾਸ਼ਟਰਪਤੀ ਟਰੰਪ ਆਪਣੀ ਟੈਰਿਫ ਨੀਤੀ ਨਾਲ ਅੱਗੇ ਵਧਣਾ ਚਾਹੁੰਦੇ ਹਨ ਤਾਂ ਇਸ ਦੇ ਨਤੀਜੇ ਭੁਗਤਣੇ ਪੈਣਗੇ।
Today, we are taking this one step further. As long as there are tariffs in place, we are announcing a new procurement policy, and we are hours away from these new tariffs coming into effect, unless, of course, the president changes the date again. But as long as tariffs are in effect, we are announcing a Made in Canada procurement policy. And there's two aspects to this. One, we are gonna review all our current procurement. And I would note, you know, we have one point nine billion dollars in ongoing procurement just in the city of Brampton alone. The Region of Peel has two point four billion dollars, uh, last year in procurement. So not only are we moving this initiative here at the City of Brampton, where we've already passed a motion to this effect, and thank you, Councillor Santos, for putting that forward. Myself and Mayor Parrish will be moving a similar motion at the Region of Peel. So one, review all existing procurement with U S companies to opt in for Made in Canada. And going forward, Uh, our new procurement policy will be that U S companies are in- ineligible to bid on ongoing new procurement. At a time when our economy is under threat, when jobs are at stake, we need to opt in for Canada, opt in for Made in Canada. It's an all hands on deck approach, a Team Canada approach. Doesn't matter what level of government, doesn't matter partisan affiliations. We all need to work together because it's our country's economy, jobs in every community that are at stake.
ਉੱਥੇ ਮੌਜੂਦ ਰੀਜਨਲ ਕਾਉਂਸਲਰ ਗੁਰਪ੍ਰਤਾਪ ਸਿੰਘ ਟੂਰ ਨੇ ਕਿਹਾ ਕਿ ਟੈਰਿਫ ਨਾਲ ਨਜਿੱਠਣ ਲਈ ਬਰੈਂਪਟਨ ਪਹਿਲਾ ਸ਼ਹਿਰ ਹੈ ਜਿਸ ਨੇ ਕਦਮ ਚੁੱਕੇ ਹਨ ਅਤੇ ਰਣਨੀਤੀ ਤਿਆਰ ਕੀਤੀ ਹੈ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਟੈਰਿਫ ਨਾਲ ਨਜਿੱਠਣਾ ਪਵੇਗਾ।
ਜ਼ਰੂਰ, ਅੱਜ ਸਿਟੀ ਆਫ ਬਰੈਂਪਟਨ ਨੇ ਇਹ ਅਨਾਉਂਸ ਕੀਤਾ ਹੈਗਾ ਕਿ ਜਿਹੜਾ ਸਾਡਾ ਰਿਸਪਾਂਸ ਹੈ to Donald Trump, President of United States, ਜਿਹੜੀ ਉਹ ਟ੍ਰੇਡ ਵਾਰ ਦੀ ਗੱਲ ਕਰਦੇ ਹੈਗੇ ਜਾਂ ਟੈਰਿਫਸ ਦੀ ਗੱਲ ਕਰਦੇ ਹੈਗੇ, ਸਾਡਾ ਉਹਦੇ ਬਾਰੇ ਕੀ ਰਿਸਪਾਂਸ ਹੈਗਾ। So City of Brampton, I think, ਸ਼ਾਇਦ ਪਹਿਲਾ ਸਿਟੀ ਹੈਗਾ ਇਸ ਦੇ ਵਿੱਚ ਲੀਡਰਸ਼ਿਪ ਦਿਖਾ ਰਿਹਾ ਕਿ ਅ, ਜਿਹੜੀ ਵੀ ਸਾਡੀ ਪ੍ਰੋਕਿਉਰਮੈਂਟ ਹੈਗੀ ਹੈ, ਜਿਹੜੀ ਵੀ ਸਾਡੀ ਪਰਚੇਸਿੰਗ ਹੈ, ਸਿਟੀ ਜੋ ਵੀ ਅ, ਖਰੀਦਦਾ ਹੈਗਾ ਕੰਪਨੀਜ਼ ਦੇ ਕੋਲੋਂ, ਕਿ ਉਹਦੇ ਵਿੱਚ ਆਪਾਂ ਮੇਡ ਇਨ ਕੈਨੇਡਾ ਜਿਹੜੀ ਅਪਰੋਚ ਹੈ ਉਹਨੂੰ ਆਪਾਂ ਪ੍ਰਾਇਓਰਟਾਈਜ਼ ਕਰਾਂਗੇ, ਕਿ ਜਿਹੜੇ ਪ੍ਰੋਡਕਟਸ ਤੇ ਸਰਵਿਸਿਜ਼ ਸਾਨੂੰ ਕੈਨੇਡਾ ਦੇ ਵਿੱਚ ਮਿਲਦੇ ਹੈਗੇ ਆ, ਕਿ ਆਪਾਂ ਉਹਨਾਂ ਨੂੰ ਉਹਨਾਂ ਦੇ ਨਾਲ ਕੰਮ ਕਰੀਏ, ਉਸ ਬਿਜ਼ਨੈਸਸ ਦੇ ਨਾਲ। ਸਾਡੇ ਕਈ ਕੰਟਰੈਕਟਸ ਇਹੋ ਜਿਹੇ ਹੈਗੇ ਆ ਅ, ਜਿਹੜੇ ਅਮਰੀਕਾ ਦੇ ਨਾਲ ਹੈਗੇ ਆ, ਅਮਰੀਕਨ ਕੰਪਨੀਜ਼ ਦੇ ਨਾਲ ਆ, ਜਿਹੜੇ ਉੱਥੋਂ ਦੇ ਗੁੱਡਸ ਹੈ, services City of Brampton use ਕਰਦੇ ਆ। ਅ, ਜੇ ਪ੍ਰੈਜ਼ੀਡੈਂਟ ਟਰੰਪ ਟੈਰਿਫਸ ਲੈ ਕੇ ਆਉਂਦੇ ਹੈਗੇ ਆ ਟ੍ਰੇਡ ਦੇ ਉੱਤੇ, ਅ, ਫਿਰ ਇਹ ਆਪਾਂ ਇਹ ਪਾਲਿਸੀ ਨੂੰ ਇੰਪਲੀਮੈਂਟ ਕਰਾਂਗੇ ਤੇ ਜਿਹੜੇ U S based products, U S based services ਆ, ਉਹਨਾਂ ਦਾ ਸਿਟੀ ਆਫ ਬਰੈਂਪਟਨ ਦੇ ਵਿੱਚ ਅ, ਬੰਦ ਕੀਤਾ ਜਾਵੇਗਾ।
ਤੇ ਸਰ, ਲੋਕਾਂ ਦੀ ਵੀ ਤੁਹਾਨੂੰ ਕੀ ਹੈਲਪ ਦੀ ਜ਼ਰੂਰਤ ਹੋਵੇਗੀ ਕਿ ਲੋਕਾਂ ਨੂੰ ਕਿਸੇ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਜੇਕਰ ਟੈਰਿਫਸ ਲੱਗ ਜਾਂਦੇ ਨੇ?
I think public ਬਹੁਤ ਕਲੀਅਰ ਹੈਗੀ ਹੈ ਇੱਕ ਗੱਲ ਦੇ ਵਿੱਚ, ਚਾਹੇ ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਨੈਰੇਟਿਵ ਦੇਖ ਲਓ, ਚਾਹੇ ਤੁਸੀਂ ਲੋਕਾਂ ਨਾਲ ਸਟਰੀਟ ਦੇ ਉੱਤੇ ਤੁਸੀਂ ਗੱਲ ਕਰੋ, ਬਿਜ਼ਨੈਸਸ ਨਾਲ ਗੱਲ ਕਰੋ, ਅ, ਕਿ we should stand together as Canadians. ਇਸ ਮੌਕੇ ਤੇ ਜਦੋਂ ਸਾਡਾ ਸਭ ਤੋਂ ਵੱਡਾ ਐਲਾਈ ਜਿਹੜਾ ਯੂਨਾਈਟਿਡ ਸਟੇਟਸ ਹੈ, ਉਹ ਜੇ ਇਦਾਂ ਦੀ ਅ, ਗੱਲਾਂ ਕਰਦਾ ਹੈਗਾ ਕੈਨੇਡਾ ਬਾਰੇ, Canadians need to stick together, we need to buy Canadian, we need to support Canadian businesses. I think ਉਹਦੇ ਵਿੱਚ ਜਿਹੜੇ ਆਮ ਰੈਜ਼ੀਡੈਂਟਸ ਆ, ਜਿੰਨਾ ਵੀ ਆਪਣੇ ਵੱਲੋਂ ਉਹਦੇ ਵਿੱਚ ਯੋਗਦਾਨ ਕਰ ਸਕਦੇ ਹੈਗੇ ਆ to support Canadian businesses, support Canadian companies, I think in the long run ਸਾਡੀ ਇਕਨੋਮੀ ਦੇ ਲਈ ਸਭ ਤੋਂ ਵਧੀਆ ਚੀਜ਼ ਹੋਵੇਗੀ।
ਦੱਸ ਦਈਏ ਕਿ ਬਰੈਂਪਟਨ ਇਹ ਦੇਖਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕੀ ਇਹ ਅਮਰੀਕੀ ਫਰਮਾਂ ਨਾਲ ਮੌਜੂਦਾ ਚੱਲ ਰਹੇ ਇਕਰਾਰਨਾਮਿਆਂ ਤੋਂ ਕਾਨੂੰਨੀ ਤੌਰ ਤੇ ਬਾਹਰ ਨਿਕਲ ਸਕਦਾ ਹੈ ਕਿ ਨਹੀਂ। Bureau report.